ਸਰਕਾਰ ਕੋਈ ਵੀ ਲੈ ਆਵੋ, ਇਹਨਾਂ ਗੁੰਡੀਆਂ ਸਰਕਾਰਾਂ ਨੇ ਸਾਡਾ ਜੀਣਾ ਹਰਾਮ ਕਰ ਦਿੱਤਾ।
1756 ਵਿਸਾਖੀ ਗੜ੍ਹ ਲੋੜ ਹੈ ਅੱਖਾਂ ਦੀਆਂ ਕੁੰਡੀਆਂ 'ਚ ਕਰਤਵੇ ਰਹਿੰਦੇ ਨੇ ਜਿਹੜੇ ਸਾਰਿਆਂ ਨੂੰ ਮਹਿਲਾਂ ਤੇ ਚੁਬਾਰਿਆਂ ਦੀ ਲੋੜ ਹੈ।
ਕੋਈ ਹਿੰਦੂ ਨਹੀਂ ਮਾੜਾ, ਕੋਈ ਸਿੱਖ ਨਹੀਂ ਮਾੜਾ, ਕੋਈ ਮੁਸਲਮ ਨਹੀਂ ਮਾੜਾ, ਕੋਈ ਈਸਾਈ ਵੀਰ ਨਹੀਂ ਮਾੜਾ। ਇਹਨਾਂ ਸਰਕਾਰਾਂ ਦਾ ਬੇੜਾ ਗਰਕ ਹੋਇਆ ਵਾ ਇਹਨਾਂ ਸਰਕਾਰਾਂ ਦਾ।
ਜਿੰਨਾ ਚਿਰ ਜੱਟੋ ਰਹਿਣਾ ਅਸੀਂ ਇਹੋ ਜਿਹਾ ਖਾਲਸਾ ਸਾਜਾਂਗੇ ਜਿਹੜਾ ਜਟਾ ਜੂਟ ਹੋਵੇਗਾ।
ਕਦੀ ਕਿਸੇ ਨੇ ਕੋਈ ਸ਼ਰਾਰਤ ਨਹੀਂ ਕੀਤੀ। ਸ਼ਰਾਰਤ ਇਹਨਾਂ ਦੇ ਬੰਦੇ ਕਰਦੇ ਐ, ਜਿਹੜੇ ਯੂਪੀ ਦੇ ਭਈਆਂ ਨੂੰ ਕੋਠਿਆਂ ਦੇ ਉੱਤੇ ਪੱਥਰ ਦੇ ਕੇ ਬਿਠਾ ਦਿੰਦੇ ਐ।
ਔਰੰਗਜ਼ੇਬ ਕਹਿੰਦਾ ਕਿ ਮੈਂ ਧਾਗੇ ਦੇ ਚਾਰ ਜਨੇਊ ਨਹੀਂ ਗਲ ਦੇ ਵਿੱਚ ਖਾਲਸਾ ਸਾਜਾਂਗੇ ਜਿਹੜਾ ਹਜ਼ਾਰਾਂ ਨਹੀਂ ਬਲਕਿ ਲੱਖਾਂ ਦੇ ਵਿੱਚ।
ਮੈਂ ਆਜ਼ਾਦ ਹਿੰਦ ਫੌਜ ਦੇ ਸਿਪਾਹੀ ਦੀ ਬੇਟੀ ਔਰ ਏਅਰ ਫੋਰਸ ਦੇ ਘਰ ਵਾਲੀ ਐ ਮੈਂ।
ਜਦੋਂ ਮਹਾਰਾਜ ਜੀ ਖਾਲਸਾ ਪੰਥ 80,000 ਦੇ ਇਕੱਠ ਦੀ ਫਿਰ ਵੀ ਮੰਗ ਕਰ ਰਹੇ ਨੇ,
ਅਸੀਂ ਉਸ ਗੁਰੂ ਦੇ ਬੱਚੇ ਐ ਜਿਸ ਗੁਰੂ ਨੇ 40 ਸਿੰਘਾਂ ਨਾਲ ਤਮਾਮ ਦੁਨੀਆ ਦਾ ਮੁਕਾਬਲਾ ਕੀਤਾ। ਫਿਰ ਕੀ ਹੋ ਗਿਆ? ਸਾਡੇ ਸਿੰਘਾਂ ਕੋਲ ਤਾਂ ਸਿਰਫ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਹਥਿਆਰ ਹੈ। ਉਹ ਕਿਹੜਾ ਹੈ? ਤਲਵਾਰ, ਜੋ ਅਸੀਂ ਇਹ ਪਾਈ ਹੈ, 2.5 ਇੰਚ ਦੀ, 5 ਇੰਚ ਦੀ, ਜਿੰਨੇ ਦੀ ਵੀ ਇਹ ਬੋਲਦੇ ਆ। ਹੋਰ ਸਾਡੇ ਕੋਲ ਕੋਈ ਗੋਲੀ ਬੰਦੂਕ ਨਹੀਂ, ਸਾਡੇ ਕੋਲ ਕੁਛ ਨਹੀਂ ਹੈ। ਇਹਨਾਂ ਸਰਕਾਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ, ਮੋਦੀ ਸਾਹਿਬ ਜੀ, ਮੈਂ ਤੁਹਾਡੇ ਬੀਜੇਪੀ ਦੀ, ਹਿੰਦੂ, ਸਿੱਖ, ਮੁਸਲਮ, ਈਸਾਈ, ਅਸੀਂ ਹੈ ਭਾਈ ਭਾਈ।
ਤਲਵਾਰ ਕਿਹਾ ਪਿਆਰਿਆਂ ਦੀ ਲੋੜ ਹੈ, ਉਹ ਜਿਨ੍ਹਾਂ ਦੇ ਜੀਵਨਾਂ 'ਚ ਸਦਾ ਅਮਰ ਰਿਹਾ। ਛਕਿਆ ਕਿ ਮੈਂ ਗੁਰੂ ਦਾ ਸਿੱਖ।
ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਉਂਦਾ, ਹਮੇਸ਼ਾ ਬਲਦੀ ਅੱਗ 'ਚ ਵੜ ਕੇ ਲੋਕਾਂ ਨੂੰ ਬਚਾਉਂਦਾ ਹੈ।
ਸਤਿਗੁਰਾਂ ਨੇ ਜੈਤਾ ਜੀ ਦੇ ਨਾਲ ਵਾਅਦਾ ਕੀਤਾ, ਕਹਿੰਦੇ ਜੈਤਾ ਕੋਈ ਗੱਲ ਨਹੀਂ, ਅਸੀਂ ਇਹੋ ਜਿਹਾ ਖਾਲਸਾ ਸਾਜਾਂਗੇ ਜਿਹੜਾ ਹਜ਼ਾਰਾਂ ਨਹੀਂ ਬਲਕਿ ਲੱਖਾਂ ਦੇ ਵਿੱਚ ਪਹਿਚਾਣਿਆ ਜਾਇਆ ਕਰੇਗਾ।
ਅਸੀਂ ਉਹਨਾਂ ਸਿੱਖਾਂ ਦੇ ਧੀ ਪੁੱਤ ਹੈ। ਔਰ ਮੈਂ ਆਜ਼ਾਦ ਹਿੰਦ ਫੌਜ ਦੇ ਸਿਪਾਹੀ ਦੀ ਬੇਟੀ, ਬਬਰ ਅਕਾਲੀ ਖਾਲਸਾ ਲਹਿਰ ਦੇ ਬਾਬਾ ਜੀ ਮੇਰੇ ਹੋਏ, ਬਬਰ ਅਕਾਲੀ ਲਹਿਰ ਦੇ ਔਰ ਏਅਰ ਫੋਰਸ ਦੇ ਘਰ ਵਾਲੀ ਹਾਂ ਮੈਂ।
ਅੱਜ ਉਹ ਸਮਾਂ ਆਇਆ ਜਦੋਂ ਮਹਾਰਾਜ ਜੀ ਖਾਲਸਾ ਪੰਥ ਦੀ ਸਾਜਨਾ ਕਰਨ ਲੱਗੇ।
ਮੈਂ ਏਅਰ ਫੋਰਸ ਏਰੀਏ ਤੋਂ ਆ ਰਹੀ ਹਾਂ ਇੱਥੇ ਆਪਣੀ ਡਿਊਟੀ ਦੇਣ, ਸੁਖਮਨੀ ਸਾਹਿਬ ਦਾ ਪਾਠ ਕਰਨ ਵਾਸਤੇ।
ਸਤਿਗੁਰਾਂ ਨੇ ਦਾਨੇ ਸਿੰਘਾਂ ਦੇ ਨਾਲ ਸਲਾਹ ਕਰਕੇ ਕਹਿੰਦੇ ਔਰੰਗਜ਼ੇਬ ਕਹਿੰਦਾ ਕਿ ਮੈਂ ਗੋਦੀ ਦੇ ਚਾਰ ਬਾਲ ਨਹੀਂ ਰਹਿਣ ਦੇਣੇ, ਅਸੀਂ ਇਹੋ ਜਿਹਾ ਖਾਲਸਾ ਸਾਜਾਂਗੇ ਜਿਹੜਾ ਜਟਾ ਜੂਟ ਹੋਵੇਗਾ।
ਸਾਡੇ ਜਿੰਨੇ ਵੀ ਅੱਜ ਤੱਕ ਧਰਨੇ ਹੋਏ ਆ, ਸ਼ਾਂਤਮਈ ਹੋਏ ਆ। ਪਹਿਲਾਂ ਕਿਸਾਨਾਂ ਦੇ ਧਰਨੇ 'ਚ ਵੀ ਸਾਲ ਖੜੇ ਰਹੇ ਆ। ਕਦੀ ਕਿਸੇ ਨੇ ਕੋਈ ਸ਼ਰਾਰਤ ਨਹੀਂ ਕੀਤੀ। ਸ਼ਰਾਰਤ ਇਹਨਾਂ ਦੇ ਬੰਦੇ ਕਰਦੇ ਐ, ਜਿਹੜੇ ਯੂਪੀ ਦੇ ਭਈਆਂ ਨੂੰ ਕੋਠਿਆਂ ਦੇ ਉੱਤੇ ਪੱਥਰ ਦੇ ਕੇ ਬਿਠਾ ਦਿੰਦੇ ਆ।
ਔਰੰਗਜ਼ੇਬ ਕਹਿੰਦਾ ਕਿ ਮੈਂ ਧਾਗੇ ਦੇ ਚਾਰ ਜਨੇਊ ਨਹੀਂ ਗਲ ਦੇ ਵਿੱਚ ਰਹਿਣ ਦੇਣੇ, ਅਸੀਂ ਇਹੋ ਜਿਹਾ ਖਾਲਸਾ ਸਾਜਾਂਗੇ ਜਿਹੜਾ ਗਲਾਂ ਦੇ ਵਿੱਚ ਤਲਵਾਰਾਂ ਪਹਿਨਿਆ ਕਰੇਗਾ।
ਜਿੱਦਣ ਇਹ ਮੋਰਚਾ ਲੱਗਿਆ ਸੀ 7 ਤਰੀਕ ਨੂੰ 2 ਸਾਲ ਪਹਿਲਾਂ, ਉਸ ਦਿਨ ਵੀ ਇਹਨਾਂ ਨੇ ਬਦਮਾਸ਼ੀ ਕੀਤੀ ਔਰ ਇਹ ਅੱਜ ਵੀ ਕਰ ਰਹੇ।
ਅਸ ਕਿਰਪਾਨ ਖੰਡੋ ਖੜਗ ਤੁਪ ਤਵਰ ਅਰ ਤੀਰ ਸਭ ਸੋ ਹੀ ਸਾਹਿਬ ਯਹ ਹਮਾਰੇ
ਕਦੇ ਸਿੱਖ ਨਹੀਂ ਜ਼ਿਆਦਤੀ ਕਰਦਾ, ਹਮੇਸ਼ਾ ਸ਼ਾਂਤਮਈ ਧਰਨੇ 'ਚ ਬੈਠਦਾ ਹੈ।
ਸੋ ਸਰਕਾਰ ਆਪਣੇ ਨਾਲ ਧੱਕਾ ਕਰ ਰਹੀ ਹੈ।
ਪੀਰ। ਸਤਿਗੁਰਾਂ ਨੂੰ ਮਹਾਰਾਜ ਨੇ ਪੀਰਾਂ ਦਾ ਦਰਜਾ ਦਿੱਤਾ।
ਸਰਕਾਰ ਆਪਣੀਆਂ ਹਰਕਤਾਂ ਤੋਂ ਹਟਦੀ ਨਹੀਂ। ਸਰਕਾਰ ਕੋਈ ਵੀ ਲੈ ਆਵੋ, ਇਹਨਾਂ ਗੁੰਡੀਆਂ ਸਰਕਾਰਾਂ ਨੇ ਸਾਡਾ ਜੀਣਾ ਹਰਾਮ ਕਰ ਦਿੱਤਾ।
1756 30 ਵਿਸਾਖੀ ਗੜ੍ਹ ਧੂ ਤਲਵਾਰ ਕਿਹਾ ਪਿਆਰਿਆਂ ਦੀ ਲੋੜ ਹੈ, ਉਹ ਜਿਨ੍ਹਾਂ ਦੇ ਜੀਵਨਾਂ 'ਚ ਸਦਾ ਅਮਰ ਰਿਹਾ, ਉਹਨਾਂ ਨੂੰ ਵੀ ਚਾਨਣ ਮਨਾਰਿਆਂ ਦੀ ਲੋੜ ਹੈ।
ਹਿੰਦੂ, ਸਿੱਖ, ਮੁਸਲਮ, ਈਸਾਈ, ਅਸੀਂ ਹੈ ਭਾਈ ਭਾਈ। ਸਾਡਾ ਨਾਰਾ ਹੈ ਭਾਈ ਭਾਈ ਦਾ। ਕੋਈ ਹਿੰਦੂ ਨਹੀਂ ਮਾੜਾ, ਕੋਈ ਸਿੱਖ ਨਹੀਂ ਮਾੜਾ, ਕੋਈ ਮੁਸਲਮ ਨਹੀਂ ਮਾੜਾ, ਕੋਈ ਈਸਾਈ ਵੀਰ ਨਹੀਂ ਮਾੜਾ।
ਅੱਖਾਂ ਦੀਆਂ ਕੁੰਡੀਆਂ 'ਚ ਕਰਤਵੇ ਰਹਿੰਦੇ ਨੇ ਜਿਹੜੇ ਸਾਰਿਆਂ ਨੂੰ ਮਹਿਲਾਂ ਤੇ ਚੁਬਾਰਿਆਂ ਦੀ ਲੋੜ ਹੈ।
ਇਹਨਾਂ ਸਰਕਾਰਾਂ ਦਾ ਬੇੜਾ ਗਰਕ ਹੋਇਆ ਵਾ ਇਹਨਾਂ ਸਰਕਾਰਾਂ ਦਾ।
ਜਿੰਨਾ ਚਿਰ ਜੱਟੋ ਰਹਿਣਾ ਦੱਸੋ ਖੱਪ ਕਿੱਥੋਂ ਲੱਗੇ ਗਏ ਫੁੰਕਾਰਿਆਂ ਦੀ ਲੋੜ ਹੈ।
ਇਹਨਾਂ ਦੇ ਛੱਡੇ ਹੋਏ ਕੁੱਤੇ ਉਹ ਸਾਡੇ ਤੇ ਜ਼ੁਲਮ ਕਰਦੇ ਨਹੀਂ ਡਰਦੇ, ਏਦਾਂ ਹੀ ਆਵਾਂਗੇ।
ਖੋਲਣਾ ਅੱਜ ਮੈਂ ਤਾਂ ਕਿਸਮਤਾਂ ਦਾ ਕਾਰਖਾਨਾ, ਆਓ ਤੈਨੂੰ ਕਰਮਾਂ ਦੇ ਮਾਰਿਆਂ ਦੀ ਲੋੜ ਹੈ।
ਉਹ ਸਾਡਾ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਾਡਾ ਦਾਦਾ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ, ਸਾਡੀ ਦਾਦੀ ਬੀਬੀ ਗੁਜਰ ਕੌਰ ਜੀ, ਮਾਤਾ ਗੁਜਰ ਕੌਰ ਜੀ, ਸਾਡੀ ਮਾਤਾ ਮਾਤਾ ਸਾਹਿਬ ਕੌਰ ਜੀ, ਅਸੀਂ ਆਪਣੇ ਗੁਰੂ ਦੇ ਬੱਚੇ ਆ।
ਤੇ ਸਿਰ ਵੱਟੇ ਅੱਜ ਜਿਹੜਾ ਸਿੱਖੀ ਨੂੰ ਖਰੀਦ ਲਵੇ, ਸਿਰ ਵੱਟੇ ਅੱਜ ਜਿਹੜਾ ਸਿੱਖੀ ਨੂੰ ਖਰੀਦ ਲਵੇ, ਸਾਨੂੰ ਇਹ ਰਹੇ Punjab.
ਸਾਡਾ ਪਿੰਡ ਅਨੰਦਪੁਰ ਸਾਹਿਬ, ਅਸੀਂ ਉਸ ਗੁਰੂ ਦੇ ਬੱਚੇ ਆ ਜਿਸ ਗੁਰੂ ਨੇ 40 ਸਿੰਘਾਂ ਨਾਲ ਤਮਾਮ ਦੁਨੀਆ ਦਾ ਮੁਕਾਬਲਾ ਕੀਤਾ। ਫਿਰ ਕੀ ਹੋ ਗਿਆ ਜੇ ਅੱਜ ਸਿੱਖਾਂ ਦੇ ਉੱਤੇ ਆ ਗਈ ਭਾਰੀ? ਸਾਡੇ ਗੁਰੂਆਂ ਨੇ ਬਹੁਤ ਜ਼ੁਲਮ ਝੱਲੇ ਇਹਨਾਂ ਲੋਕਾਂ ਦੇ। ਉਹ ਕਿੱਥੇ ਕਰੋੜਾਂ ਦੀ ਸੰਗਤ, ਇਹਨਾਂ 40 ਸਿੰਘਾਂ ਨੇ ਮੁਕਾਬਲਾ ਕਰ ਕਰਕੇ ਸਾਨੂੰ ਇੱਥੇ ਤੱਕ ਪਹੁੰਚਾਇਆ। ਅੱਜ ਇਹ ਸਾਨੂੰ ਗੋਲੀਆਂ ਦਿਖਾਉਂਦੇ ਨੇ। ਸਾਡੇ ਸਿੰਘਾਂ ਕੋਲ ਤਾਂ ਸਿਰਫ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਹਥਿਆਰ ਹੈ। ਉਹ ਕਿਹੜਾ ਹੈ? ਤਲਵਾਰ, ਜੋ ਅਸੀਂ ਇਹ ਪਾਈ ਹੈ, 2.5 ਇੰਚ ਦੀ, 5 ਇੰਚ ਦੀ, ਜਿੰਨੇ ਦੀ ਵੀ ਇਹ ਬੋਲਦੇ ਆ। ਹੋਰ ਸਾਡੇ ਕੋਲ ਕੋਈ ਗੋਲੀ ਬੰਦੂਕ ਨਹੀਂ, ਸਾਡੇ ਕੋਲ ਕੁਛ ਨਹੀਂ ਹੈ। ਔਰ ਮੈਂ ਕਹਿੰਦੀ ਹਾਂ, ਇਹਨਾਂ ਸਰਕਾਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ,
ਅਣਖਾਂ ਦਾ ਮੁੱਲ ਪਾਈਏ।
ਮੋਦੀ ਸਾਹਿਬ ਜੀ, ਮੈਂ ਤੁਹਾਡੇ ਬੀਜੇਪੀ ਦੀ 22 ਵਾਰਡ ਦੀ ਪ੍ਰਧਾਨ ਮਿਸਸ ਸਹੋਤਾ ਬੋਲ ਰਹੀ ਹਾਂ ਔਰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਨੂੰ, ਨਾ ਜ਼ੁਲਮ ਕਰੋ ਤੇ ਨਾ ਕਰਾਓ, ਨਾ ਕਰਾਓ।
ਉੱਠੋ ਯੋਧਿਓ, ਅਣਖਾਂ ਦਾ ਮੁੱਲ ਪਾਈਏ।
ਇਹਨਾਂ ਨੂੰ ਸ਼ਾਂਤਮਈ ਆਪਣੇ ਧਰਨੇ ਕਰਨ ਦਿਓ।
ਰੱਖ ਲਈਏ ਆਜ਼ਾਦੀ ਦਾ ਮਾਣ ਸਿੰਘੋ,
ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਤੁਸੀਂ ਕਿਹਨਾਂ ਦੀ ਖਾਤਰ ਇੰਨਾ ਜ਼ੁਲਮ ਕਰਦੇ ਐ? ਔਰ ਜਿਨ੍ਹਾਂ ਨੇ ਤੁਹਾਨੂੰ ਅੱਜ ਆਜ਼ਾਦ ਕਰਾਇਆ, ਉਹ ਸਿੱਖੀ ਤੇ ਜ਼ੁਲਮ ਕਰਦੇ ਐ।
ਉਹ ਆਓ
ਨਾ ਕਰੋ, ਨਾ ਕਰੋ, ਜਾਣ ਦਿਓ ਸ਼ਾਂਤਮਈ, ਇਹਨਾਂ ਨੂੰ ਧਰਨੇ ਕਰਨ ਦਿਓ, ਇਹਨਾਂ ਮੋਰਚਿਆਂ ਦੀ ਫਤਿਹ ਕਰ ਦਿਓ। ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਮੈਂ ਕਦੀ ਨਹੀਂ ਤੁਹਾਡਾ ਦੇਣ ਇਹ ਭੁੱਲਾਂਗੀ।
ਪਿਆਸੀ ਰਹੇ ਨਾ ਕੋਈ ਕਿਰਪਾਨ ਸਿੱਖੋ,
ਅਸੀਂ ਤੁਹਾਨੂੰ ਚੰਡੀਗੜ੍ਹ ਦੇ ਵਿੱਚ ਇੱਕ ਵਾਰ ਜਿਤਾਇਆ, ਕੰਮ ਕੀਤੇ, ਅਸੀਂ ਦੂਜੀ ਵਾਰ ਵੀ ਜਿਤਾਇਆ ਅੱਗੇ ਹੋ ਹੋ ਕੇ। ਔਰ ਸਾਡੀ ਹੱਥ ਬੰਨ੍ਹ ਕੇ ਤੁਹਾਡੇ ਅੱਗੇ ਬੇਨਤੀ ਹੈ ਕਿ ਤੁਸੀਂ ਇਹਨਾਂ ਨੂੰ ਨਾ ਰੋਕੋ।
ਪੂਰਾ ਸੋ ਪਹਿਚਾਨੀਆਂ।
ਇਹ ਸ਼ਾਂਤਮਈ ਧਰਨੇ ਦੇ ਰਹੇ ਨੇ, ਸ਼ਾਂਤਮਈ ਆਪਣੇ ਕਾਰਜ ਕਰ ਰਹੇ ਨੇ। ਇਹ ਮੇਰੀ ਬੇਨਤੀ ਹੈ।